ਗੁਰਬਾਣੀ ਦੇ ਅਨੁਸਾਰ ਇਸ ਸੰਸਾਰ ਦੇ ਵਿੱਚ ਤਿੰਨ ਪ੍ਰਕਾਰ ਦੀ ਸੰਗਤ ਮੰਨੀ ਗਈ ਹੈ। ਪਹਿਲੀ ਹੈ ਸੰਗਤ, ਦੂਸਰੀ ਹੈ ਕੁਸੰਗਤ ਅਤੇ ਤੀਸਰੀ ਹੈ ਸਤਸੰਗਤ। ਸੰਗਤ ਉਸ ਨੂੰ ਕਿਹਾ ਜਾਂਦਾ ਹੈ ਜਦੋਂ ਆਮ ਦੁਨਿਆਵੀ ਲੋਕਾਂ ਦੇ ਨਾਲ ਵਿਚਰਨਾ। ਸੰਗ ਕਰਨ ਤੋਂ ਸ਼ਬਦ ਬਣਿਆ ਹੈ ਸੰਗਤ। ਇਸ ਦੇ ਵਿੱਚ ਉਹ ਸਾਂਝ, ਉਹ ਮਿਲਣਾ, ਉਹ ਵਰਤਣਾ ਕਿਸੇ ਵੀ ਪ੍ਰਕਾਰ ਦਾ ਹੋ ਸਕਦਾ ਹੈ। ਦੂਸਰੀ ਹੈ ਕੁਸੰਗਤ। ਜਿਸ ਤਰ੍ਹਾਂ ਨਾਮ ਤੋਂ ਹੀ ਸਪਸ਼ਟ ਹੈ ਕਿ ਕੁਸੰਗਤ ਭਾਵ ਕਿ ਮਾੜੀ ਸੰਗਤ, ਭਾਵ ਕਿ ਮਾੜਿਆਂ ਉਹਨਾਂ ਲੋਕਾਂ ਦੇ ਨਾਲ ਵਿਚਰਨਾ ਜੋ ਆਪ ਗਲਤ ਕੰਮਾਂ ਦੇ ਵਿੱਚ ਫਸੇ ਹੋਏ ਨੇ ਅਤੇ ਹੋਰਨਾਂ ਨੂੰ ਵੀ ਪ੍ਰੇਰਨਾ ਕਰਕੇ ਜਿਹੜਾ ਹੈ ਗਲਤ ਕੰਮਾਂ ਦੇ ਵਿੱਚ ਲਗਾਉਣਾ ਕਰ ਰਹੇ ਨੇ। ਅਤੇ ਜੋ ਤੀਸਰੀ ਹੈ ਉਹ ਹੈ ਸਤ ਸੰਗਤ, ਜਿਸ ਦਾ ਗੁਰਬਾਣੀ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਜ਼ਿਕਰ ਆਇਆ ਹੈ ਕਿ ਭਾਈ ਸਤਸੰਗਤ ਕਰੋ, ਸਤਸੰਗਤ ਦੇ ਵਿੱਚ ਜਾਣਾ ਕਰੀਏ, ਸਤਸੰਗਤ ਦੇ ਵਿੱਚ ਜਾ ਕਰਕੇ ਉਸ ਪਰਮਾਤਮਾ ਦੇ ਨਾਮ ਨੂੰ ਜਪਣਾ ਕਰੀਏ। ਤਾਂ ਸਤਸੰਗਤ ਹੈ ਕੀ? ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਫਰਮਾਉਣਾ ਕਰਦੇ ਨੇ, ਸਤਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ। ਕਹਿੰਦੇ ਕਿ ਭਾਈ ਸਤਸੰਗਤ ਉਹ ਹੈ ਜਿੱਥੇ ਇੱਕ ਨਾਮ ਦੀ ਵਿਚਾਰ ਹੋਵੇ, ਜਿੱਥੇ ਇੱਕ ਨਾਮ ਦੀ ਗੱਲ ਹੋਵੇ। ਤੇ ਉਹ ਕਿਹੜਾ ਨਾਮ ਹੈ? ਉਸ ਪਰਮਾਤਮਾ ਦਾ, ਜਿੱਥੇ ਜਾ ਕਰਕੇ ਜੀਵ ਦੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਹਨ, ਜਿੱਥੇ ਜਾ ਕਰਕੇ ਜੀਵ ਜਿਹੜਾ ਹੈ ਉਹ ਮੋਖ ਪਦਵੀ ਨੂੰ ਪ੍ਰਾਪਤ ਕਰ ਜਾਂਦਾ ਹੈ। ਜਿਸ ਦੇ ਬਾਬਤ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਗੁਰਦੇਵ ਫਰਮਾਉਣਾ ਕਰਦੇ ਨੇ, ਵੱਡ ਭਾਗੀ ਸਤਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ, ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ।